ਮੁੰਡਾ ਵੀ ਨਹੀਂ ਘਰ ਆਇਆ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਖਾਣ ਨੂੰ ਵੀ ਕੁਛ ਹੈ ਨਹੀਂ। ਵੇਖਦੀ ਆ ਡੱਬਿਆਂ ਦੇ ਵਿੱਚ, ਜੇ ਕੁਛ ਹੋਇਆ ਤਾਂ ਬਣਾ ਕੇ ਮੈਂ ਤਾਂ ਖਾਣੀ ਆ, ਜੇ ਕੁਛ ਹੋਊਗਾ ਤਾਂ। ਉੱਠਦੀ ਆ, ਉੱਠ ਕੇ ਵੇਖਦੀ ਆ। ਨਹੀਂ, ਇਹਦੇ ਚ ਵੀ ਕੁਛ ਹੈ ਨਹੀਂਗਾ, ਬਣਾਵਾਂ ਕੀ? ਇਹਦੇ ਚ ਵੀ ਕੁਛ ਹੈ ਨਹੀਂਗਾ, ਬਣਾਵਾਂ ਕੀ? ਨਾ, ਕੁਛ ਵੀ ਨਹੀਂ ਘਰ ਚ ਤਾਂ, ਬਣਾਵਾਂ ਕੀ ਤੇ ਕੀ ਖਾਵਾਂ? ਆਪ ਨਿਕਲ ਜਾਂਦਾ। ਨਾ, ਇਹਦੇ ਚ ਵੀ ਹੈ ਨਹੀਂ ਕੁਛ, ਕਿਸੇ ਚ ਕੁਛ ਵੀ ਹੈ ਨਹੀਂਗਾ। ਬਣਾਉਣਾ ਖਾਣਾ ਕੀ ਆ ਮੈਂ? ਕਾਹਦੀ ਜ਼ਿੰਦਗੀ ਆ? ਕੀ ਬਣਾਵਾਂ, ਕੀ ਖਾਵਾਂ? ਛਿੰਦੋ ਕੇ ਜਾਨੀ ਆ, ਜੇ ਆਟਾ ਮਿਲ ਗਿਆ ਤਾਂ, ਜੇ ਉਹਨਾਂ ਨੇ ਦੇਤਾ ਤਾਂ ਰੋਟੀ ਬਣਾ ਲੂੰਗੀ। ਜਾਨੀ ਆ ਹੁਣ ਛਿੰਦੋ ਕੇ ਘਰੇ ਜਾਨੀ ਆ, ਜੇ ਆਟਾ ਮਿਲ ਗਿਆ ਤਾਂ ਰੋਟੀ ਲਾ ਲੂੰਗੀ, ਨਹੀਂ ਤਾਂ ਬੈਠੀ ਆ। ਕੁੜੇ ਛਿੰਦੋ, ਕੁੜੇ ਛਿੰਦੋ।
ਲੱਗਦਾ ਫੇਰ ਅੱਜ ਬੰਸੋ ਆਂਟੀ ਆਈ ਆ।
ਹੋਰ ਕੀ, ਉਹਨਾਂ ਦਾ ਨਿੱਤ ਦਾ ਹੀ ਕੰਮ ਆ ਮੰਗਣ ਦਾ। ਮੁੰਡਾ ਤੇ ਉਹਦਾ ਨਸ਼ੇੜੀ ਆ।
ਹਾਂ, ਕੱਲ ਵੀ ਆਈ ਸੀਗੀ।
ਹਾਂਜੀ, ਆਈ ਸੀ ਕੱਲ ਵੀ।
ਅੱਛਾ, ਚਲ ਆ ਜਾਓ ਬੰਸੋ ਆਂਟੀ, ਅੰਦਰ ਹੀ ਆ ਜਾਓ।
ਮੈਂ ਤਾਂ ਕੰਮ ਆਈ ਆ।
ਹਾਂਜੀ, ਦੱਸੋ।
ਆਟੇ ਦਾ ਕਰਨਾ ਦੇ ਦਿਓ।
ਆਟਾ ਆਂਟੀ, ਤੁਹਾਨੂੰ ਪਤਾ ਤਾਂ ਹੈਗਾ, ਤੁਹਾਨੂੰ ਕੱਲ ਵੀ ਦਿੱਤਾ ਸੀ ਆਟਾ ਅਸੀਂ।
ਆਹ ਕਣਕ ਦੀ ਪੁਆਈ ਆਉਣ ਵਾਲੀ ਆ, ਮੈਂ ਮ- ਮੋੜ ਦੂੰਗੀ ਮੁੜ ਕੇ।
ਉਹ ਤੁਸੀਂ ਕਿੱਥੇ ਮੋੜਨੀ ਆ? ਪੁੱਤ ਤਾਂ ਤੁਹਾਡਾ ਨਸ਼ੇੜੀ ਆ। ਜਦੋਂ ਤੁਹਾਡੇ ਘਰੇ ਕਣਕ ਆਉਂਦੀ ਆ, ਪਹਿਲਾਂ ਹੀ ਉਹ ਤਾਂ ਵੇਚ ਦਿੰਦਾ ਆਉਂਦੇ ਸਾਰ ਹੀ।
ਤੇ ਮੇਰੀ ਪੈਨਸ਼ਨ ਵੀ ਆਉਣ ਵਾਲੀ ਆ, ਢਾਈ ਸੌ ਰੁਪਈਆ, ਮੈਂ ਤੁਹਾਡੇ ਕੋਲ ਪੈਸੇ ਮੋੜ ਦੂੰਗੀ।
ਆਂਟੀ ਦੇਖੋ, ਤੁਹਾਨੂੰ ਵੀ ਪਤਾ ਹੀ ਆ ਕਿ ਸਾਡੇ ਘਰ ਵੀ ਖਰਚਾ ਆ, ਅੱਠ ਨੌ ਜੀ ਸਾਡੇ ਵੀ ਘਰੇ ਖਾਣ ਵਾਲੇ ਆ, ਠੀਕ ਹੈ? ਤੇ ਰੋਜ਼ ਰੋਜ਼ ਮੰਗਿਆ ਤੁਹਾਨੂੰ ਵੀ ਪਤਾ ਕੋਈ ਨਹੀਂ ਦਿੰਦਾ, ਤੇ ਰੋਜ਼ ਰੋਜ਼ ਤੁਸੀਂ ਨਾ ਆਇਆ ਕਰੋ, ਠੀਕ ਹੈ, ਮੰਗਣ। ਨਾਲੇ ਜਿਹੜਾ ਤੁਸੀਂ ਉਧਾਰ ਲੈ ਕੇ ਜਾਂਦੇ ਹੋ, ਉਹ ਤੇ ਤੁਸੀਂ ਵਾਪਸ ਕਰਦੇ ਹੀ ਨਹੀਂ।
ਪਹਿਲਾਂ ਵਾਲਾ ਉਧਾਰ ਤਾਂ ਤੁਸੀਂ ਵਾਪਸ ਕੀਤਾ ਹੀ ਨਹੀਂ ਹੁਣ ਤੱਕ, ਔਰ ਕਰੋਗੇ ਵੀ ਕਿੱਥੇ? ਤੁਹਾਡਾ ਪੁੱਤ ਜਦ ਨਸ਼ੇੜੀ ਆ, ਕਿੱਥੋਂ ਦਓਗੇ ਸਾਨੂੰ ਵਾਪਸ? ਚੱਲ ਕੋਈ ਨਾ, ਅਸੀਂ ਅੱਜ ਦਾ ਤੁਹਾਨੂੰ ਠੀਕ ਹੈ ਸਾਰ ਦਿੰਦੇ ਹਾਂ, ਅਸੀਂ ਅੱਜ ਦਾ ਆਟਾ ਦੇ ਦਿੰਦੇ ਹਾਂ ਤੇ ਫੇਰ ਨਾ ਆਇਓ ਸਾਡੇ ਘਰੇ, ਠੀਕ ਹੈ? ਹਾਂਜੀ, ਲਿਆ ਦੇ ਆਟਾ ਜੀ।
ਆ ਲਓ ਬੀਬੀ ਆਟਾ।
ਧੰਨਵਾਦ ਹੈ।
ਕੋਈ ਗੱਲ ਨਹੀਂ ਆਂਟੀ, ਧੰਨਵਾਦ ਦਾ ਤਾਂ ਤੇ ਤੁਸੀਂ ਨਾ ਐਵੇਂ ਰੋਜ਼ ਰੋਜ਼ ਨਾ ਆਇਆ ਕਰੋ, ਤੁਹਾਨੂੰ ਵੀ ਪਤਾ ਹੈ ਕਿ ਰੋਜ਼ ਰੋਜ਼ ਮੰਗਿਆ ਕੋਈ ਨਹੀਂ ਦਿੰਦਾ, ਠੀਕ ਹੈ? ਤੇ ਹਰ ਕਿਸੇ ਦਾ ਗੁਜ਼ਾਰਾ ਅੱਜ ਦੇ ਸਮੇਂ 'ਚ ਬੜੀ ਮੁਸ਼ਕਿਲ ਨਾਲ ਚੱਲਦਾ ਹੈ, ਠੀਕ ਹੈ? ਚਲ ਕੋਈ ਨਹੀਂ, ਅਸੀਂ ਅੱਜ ਤੁਹਾਡਾ ਸਾਰਤਾ ਹੈ, ਠੀਕ ਹੈ? ਤੇ ਅੱਗੇ ਨਾ ਆਇਓ, ਠੀਕ ਹੈ, ਮੰਗਣ।
ਕੋਈ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਧਾਰ ਦਾ ਚਲੋ ਜੋ ਵੀ ਸੀਗਾ, ਠੀਕ ਹੈ, ਉਹਨੂੰ ਛੱਡੋ, ਪਰ ਹੁਣ ਨਾ ਆਇਓ, ਠੀਕ ਹੈ?
ਕੀ ਥੁੜਿਆ ਸੀ ਇਹੋ ਜਿਹੀ ਔਲਾਦ ਤੋਂ? ਗੰਦੀ ਔਲਾਦ ਨੇ ਮੈਨੂੰ ਦਰ ਦਰ ਮੰਗਣਾ ਲਾਤਾ। ਸੌ ਸੌ ਗੱਲ ਬੋਲਦੀਆਂ, ਮੰਗਣਾ ਕਿਹੜਾ ਸੌਖਾ। ਹਾਂ, ਮੇਰਾ ਤਾਂ ਇੱਕ ਸਹਾਰਾ ਪੁੱਤ, ਮੈਂ ਆਖਿਆ ਸੀ ਮੇਰਾ ਸਹਾਰਾ ਬਣੂਗਾ, ਪਰ ਮੈਨੂੰ ਬਹੁਤ ਮਾਰ ਦਿੱਤਾ, ਡੋਬ ਦਿੱਤਾ ਉਹਨੇ। ਕੀ ਕਰਾਂ ਮੈਂ, ਕੀ ਕਰਾਂ ਮੈਂ? ਕੋਈ ਮੈਨੂੰ ਸਹਾਰਾ ਹੈ ਨਹੀਂ।
ਮੁੰਡੇ, ਉਹ ਕੰਮ ਕਾਰ ਕਿਵੇਂ ਆ, ਚੱਲੀ ਜਾਂਦਾ ਵਧੀਆ?
ਹਾਂਜੀ ਹਾਂਜੀ ਬਾਈ ਜੀ, ਵਧੀਆ ਚੱਲਦਾ ਜੀ।
ਤੇ ਉਹ ਮੁੰਡਾ ਆਪਣਾ ਜਿਹੜਾ ਮੋਗੇ ਵਾਲਾ ਸੀ, ਉਹ ਦੇ ਗਿਆ ਪੈਸੇ ਯਾਰ?
ਹਾਂ ਬਾਈ, ਦੇ ਗਿਆ ਉਹ ਤਾਂ।
ਕਿੰਨੇ ਦੇ ਕੇ ਗਿਆ ਵਾ?
ਪੰਜਾਹ ਹਜ਼ਾਰ ਰੁਪਇਆ ਦੇ ਗਿਆ ਬਾਈ।
ਚਲੋ, ਤੇ ਹੋਰ ਹੋਰ ਵਧੀਆ ਕੰਮ ਕਾਰ?
ਬਸ ਠੀਕ ਠਾਕ ਹੈ। ਹਾਂਜੀ ਹਾਂਜੀ, ਵਧੀਆ ਚੱਲ।
ਚਲੋ ਓਕੇ ਆ ਨਾ?
ਹਾਂਜੀ ਹਾਂਜੀ, ਕਿਰਪਾ।
ਚਲੋ ਠੀਕ।
ਹਾਏ ਓਏ ਰੱਬਾ, ਅੱਜ ਤਾਂ ਸਰ ਜੇ ਭੈਣ, ਬਹੁਤ ਔਖਾ ਯਾਰ, ਸਾਲੀ ਜਾਨ ਨਿਕਲਦੀ ਜਾਂਦੀ ਆ। ਕੀ ਕਰਾਂ ਯਾਰ ਭੈਣ ਨਾਲ, ਸਾਲਾ ਕੋਈ ਪੈਸਾ ਵੀ ਹੈ ਨਹੀਂ, ਕਿਤੋਂ ਮਿਲਿਆ ਵੀ ਨਹੀਂ ਕੁਛ ਪਤਾ। ਬਾਈ ਓਏ ਬਾਈ, ਬਾਈ ਜੀ, ਬਾਈ ਜੀ ਘਰੇ ਆ?
ਜਾ ਮੁੰਡਿਆ, ਦੇਖ ਕੇ ਆ ਬਾਹਰ ਕੌਣ ਆ। ਕੌਣ ਆ ਬਾਈ?
ਬਾਈ।
ਕੌਣ ਆ ਬਾਈ?
ਬਾਈ ਨੂੰ ਮੈਂ ਯਾਰ, ਬਾਈ ਨੂੰ ਮਿਲਾ ਦੇ ਯਾਰ, ਮਿਹਨਤ ਵਾਲੀ ਗੱਲ ਹੈ ਯਾਰ। ਬਾਈ ਮ, ਬਾਈ ਨੂੰ ਆਵਾਜ਼ ਮਾਰ ਦੇ ਯਾਰ, ਬਹੁਤ ਔਖਾ ਯਾਰ ਬਾਈ, ਮਾਰੀ ਯਾਰ ਵੀਰਾ ਬਣ ਕੇ, ਮਿਹਨਤ ਵਾਲੀ ਗੱਲ ਆ ਯਾਰ, ਬਾਈ ਨੂੰ ਬੁਲਾ ਦੇ ਯਾਰ।
ਉਹੀ ਮੁੰਡਾ ਆ ਬਾਈ ਕੱਲ ਵਾਲਾ? ਕਿਹੜਾ? ਜਿਹੜਾ ਪੱਖਾ ਦੇ ਕੇ ਗਿਆ ਸੀ?
ਬਾਈ ਨੂੰ ਬਾਈ ਨੂੰ ਮਿਲਾ ਦੇ ਯਾਰ।
ਪਤਾ ਨਹੀਂ, ਉਹ ਕਹਿੰਦਾ ਮੈਂ ਬਾਈ ਨੂੰ ਮਿਲਾ ਦੋ ਮੈਨੂੰ, ਬਾਈ ਤੱਕ ਕੰਮ ਆ।
ਬਾਈ ਮਿਲਾ ਦੇ ਯਾਰ, ਵੀਰਾ ਬਣ ਕੇ, ਮਿਹਨਤ ਵਾਲੀ ਗੱਲ ਆ ਤੁਹਾਡੇ ਭਾਈ, ਮਿਲਾ ਦੇ ਬਾਈ।
ਆ ਜਾ ਬਾਈ, ਆ ਜਾ।
ਆਏ ਓਏ, ਭੈਣ ਦੀ ਜਾਨ ਨਿਕਲ ਗਈ ਅੱਜ ਤਾਂ ਸਾਲੀ ਓਏ, ਬਹੁਤ ਔਖਾ ਭਰਾਵਾ।
ਕਿਹੜਾ
ਬਾਈ ਘਰ ਯਾਰ ਔਖਾ, ਬਹੁਤ ਔਖਾ ਯਾਰ ਅੱਜ ਤਾਂ, ਮਿਹਨਤ ਵਾਲੀ ਗੱਲ ਆ, ਪੈਸਾ ਹੈ ਨਹੀਂ ਯਾਰ ਬਾਈ, ਪੈਸਾ ਹੈ ਨਹੀਂ ਬਾਈ।
ਪੈਸੇ ਲਿਆਇਆ? ਪੈਸੇ ਤੋਂ ਬਿਨਾਂ ਤਾਂ ਚੀਜ਼ ਨਹੀਂ ਮਿਲਣੀ ਗੀ।
ਇਹ ਮੈਂ ਤੁਹਾਡੇ ਤੋਂ ਹੀ ਲੈ ਕੇ ਜਾਂਦਾ, ਮੈਂ ਤੁਹਾਡੇ ਕੋਲ ਪੱਕਾ ਆਉਣਾ ਬਾਈ।
ਸਮਾਨ ਸਮੂਨ ਚੱਕ ਲਿਆ ਕੋਈ?
ਸਮਾਨ ਬਾਈ ਮੈਂ ਘਰ ਦਾ ਸਾਰਾ ਸੋਨੂੰ ਹੀ ਦੇ ਗਿਆ ਯਾਰ ਬਾਈ, ਮਿਹਨਤ ਵਾਲੀ ਗੱਲ ਆ, ਅੱਜ ਦਾ ਸਾਰ ਦੇ ਯਾਰ, ਮੈਂ ਬਹੁਤ ਔਖਾ।
ਸਾਡਾ ਕਿਹੜਾ ਫ੍ਰੀ ਦਾ ਹੁੰਦਾ ਫਿਰ। ਭਜਾਓ ਇਹਨੂੰ, ਇਹ ਕੱਢੋ ਬਾਹਰ ਇਹਨੂੰ, ਬਾਹਰ
ਨਾ ਯਾਰ, ਨਾ ਯਾਰ ਬਾਈ, ਬਾਈ
ਚੱਲ ਚੱਲ ਜਾ। ਬਾਹਰ ਚੱਲ, ਬਾਹਰ ਜਾ।
ਕੱਢੋ ਬਾਹਰ ਇਹਨੂੰ।
ਬਾਈ ਮਿਹਨਤ ਵਾਲੀ ਗੱਲ ਆ ਯਾਰ ਬਾਈ, ਬਾਈ ਸਾਰ ਯਾਰ ਅੱਜ ਦਾ, ਵੀਰਾ ਬਣ ਕੇ ਯਾਰ, ਵੀਰਾ ਬਣ ਕੇ
ਭੱਜ ਤੇ ਸਾਹ ਜੁੱਤੀਆਂ ਲਾ ਲੈਣੀਆਂ ਮੈਂ। ਚਲੋ ਕੱਢੋ ਬਾਹਰ ਮੁੰਡੇ ਨੂੰ,
ਉਹ ਚੱਲ ਚੱਲ,
ਯਾਰ, ਵੀਰਾ
ਕੱਢੋ ਬਾਹਰ ਇਹਨੂੰ।
ਖੜਾ ਹੋ, ਖੜਾ।
ਬਣ ਕੇ ਅੱਜ ਦਾ ਬਾਈ, ਬਾਈ ਬਣ ਕੇ ਸਾਰ ਦੇ ਯਾਰ ਅੱਜ ਦਾ
ਪੈਸੇ ਲੈ ਕੇ ਆ ਜਾ, ਚੀਜ਼ ਲੈ ਜੀ।
ਆ
ਪੈਸੇ ਲੈ ਕੇ ਆ, ਚੀਜ਼
ਬਾਈ। ਮੈਂ ਸੋ
ਚੱਲ ਬਾਹਰ ਚੱਲ।
ਲੈ ਕੇ, ਠੀਕ ਹੈ।
ਬਾਈ ਮੈਂ ਸੋਨੂੰ ਹੀ ਬਾਈ ਸੋਨੂੰ ਬਾਈ
ਭਾਜੋ ਨਹੀਂ ਤਾਂ ਜੁੱਤੀਆਂ ਮਾਰੂ ਸਾਲਾ।
ਚੱਲ ਬਾਹਰ ਚੱਲ।
ਸੋਨੂੰ ਹੀ ਸਮਾਨ ਦੇ ਕੇ ਜਾਨਾ ਬਾਈ, ਬਾਈ ਮਿਹਨਤ ਵਾਲੀ ਗੱਲ ਆ ਯਾਰ, ਨਾ ਯਾਰ ਬਾਈ, ਬਾਈ ਮਿਹਨਤ ਵਾਲੀ ਗੱਲ ਆ ਯਾਰ, ਐ ਨਾ ਕਰੋ ਯਾਰ ਵੀਰਾ ਬਣ ਕੇ, ਨਾ ਯਾਰ, ਨਾ ਯਾਰ ਬਾਈ ਐ ਨਾ ਕਰੋ, ਨਾ ਯਾਰ ਬਾਈ।
ਜਾਂਦੇ ਇੱਥੇ ਲੈਣਾ ਇਹ ਤੇ ਖੰਡ ਆ ਜਿਹੜੀ ਤੋਂ ਲੈਣਾ ਹੈ। ਭਾਂਡਾ ਦੁਬਾਰੇ ਪਾਉਣਾ ਨਹੀਂ ਤਾਂ ਗੇੜ ਲਾਓ ਯਾਰ।
ਬਾਈ ਨੇ ਵੀ ਜਵਾਬ ਦਿੱਤਾ, ਹੁਣ ਕੀ ਕਰਾਂ ਭੈਣ ਦਾ, ਕਿੱਥੋਂ ਲਿਆਵਾਂ, ਕਿਹਦਾ ਸਮਾਨ ਚੱਕਾਂ, ਬਹੁਤ ਬੁਰਾ ਹਾਲ ਆ, ਹਾਏ, ਬਹੁਤ ਬੁਰਾ ਹਾਲ। ਕੀ ਕਰਾਂ ਹੁਣ ਮੈਂ, ਕਿੱਧਰੋਂ ਜਾਵਾਂ, ਕਿੱਧਰ ਨੂੰ ਜਾਵਾਂ, ਕਿਹਦਾ ਸਮਾਨ ਚੱਕਾਂ। ਪੈਨਸ਼ਨ ਮਿਲ ਗਈ ਤੇ ਯਾਰ, ਪੈਨਸ਼ਨ ਮਿਲ ਗਈ ਬੇਬੇ ਨੂੰ, ਹੁਣ ਬੇਬੇ ਕੋਲ ਚੱਲ, ਇਹੀ ਹਾਲ ਹੈ ਇੱਕ, ਬੇਬੇ ਤੋਂ ਚੱਕ ਕੇ ਲੈ ਕੇ ਆਉਣਾ ਪੈਨਸ਼ਨ, ਉਹਦੇ ਕੋਲ ਜਾਣਾ ਬਸ, ਚੱਲ ਕੋਈ ਨਾ ਪੈਨਸ਼ਨ ਲੈ ਕੇ ਜਾਣਾ ਬਸ ਬਸ।
ਢਾਈ ਸੌ ਰੁਪਇਆ ਮਿਲ ਗਿਆ।
ਆਏ ਓਏ ਬੇਬੇ ਕੋਲ ਚੱਲ ਅੱਜ ਬੇਬੇ ਦਾ। ਬੇਬੇ, ਓ ਬੇਬੇ,
ਆ ਜਾ।
ਓ ਬੇਬੇ, ਪੈਸੇ ਦੇ ਦੇ ਮੈਨੂੰ ਬੇਬੇ, ਮੈਨੂੰ ਪੈਸੇ ਦੇ ਦੇ।
ਹਾਂ, ਕਿਹੜੇ ਪੈਸੇ? ਆ ਗਿਆ ਡੱਬ ਕੇ?
ਉਹ ਮੈਨੂੰ ਪੈਸੇ ਚਾਹੀਦੇ ਆ, ਦੇ ਦੇ ਕੋਈ ਨਾ ਬੇਬੇ, ਮੈਨੂੰ ਕੁਛ ਹੋ ਜਾਊਗਾ, ਮੈਨੂੰ ਪੈਸੇ ਦੇ ਦੇ।
ਅਜੇ ਤੇਰਾ ਢਿੱਡ ਭਰਿਆ ਹੀ ਨਹੀਂ, ਅਜੇ ਤੇਰਾ ਢਿੱਡ ਭਰਿਆ ਹੀ ਨਹੀਂ। ਵੇ ਪੁੱਤ, ਤੂੰ ਤਾਂ ਘਰ ਬਰਬਾਦ ਕਰਤਾ, ਕੋਈ ਚੀਜ਼ ਵੀ ਨਹੀਂ ਘਰ ਚ ਤਾਂ ਰਹਿ ਗਈ।
ਉਹ ਬੇਬੇ, ਬੇਬੇ ਪੈਸੇ ਦੇ ਦੇ ਮੈਨੂੰ, ਮੇਰਾ ਬਹੁਤ ਔਖਾ ਬੇਬੇ, ਮੈਨੂੰ ਕੁਛ ਹੋ ਜਾਊਗਾ ਬੇਬੇ, ਬੇਬੇ ਪੈਸੇ ਦੇ ਮੈਨੂੰ ਬੇਬੇ, ਬੇਬੇ, ਬੇਬੇ ਪੈਸੇ ਦੇ ਦੇ ਮੈਨੂੰ, ਤੈਨੂੰ ਬੇਬੇ ਪੈਨਸ਼ਨ ਮਿਲੀ ਆ, ਦੇ ਦੇ ਬੇਬੇ ਪੈਸੇ।
ਮੈਂ ਤਾਂ ਜਿੰਨਾ ਦੇ ਜਾਨੀ ਆ ਨਾ, ਜਿੰਨਾ ਦੇ ਜਿੰਨਾ ਦੇ ਜਿੰਨਾ ਦੇ ਮੈਂ ਜਾਨੀ ਨਾ, ਮੈਨੂੰ ਤਾਂ ਹੁਣ ਆਟਾ ਵੀ ਨਹੀਂ ਮੰਗਵਾ ਦਿੰਦੇ। ਮੈਂ ਤਾਂ ਮੰਗ ਮੰਗ ਕੇ ਨਾ ਥੱਕੀ ਪਈ ਆਂ। ਪੈਨਸ਼ਨ ਕਿੱਥੋਂ ਮਿਲ ਜੂ ਮੈਨੂੰ?
ਬੇਬੇ ਤੈਨੂੰ ਹੁਣ ਪੈਸੇ ਪੈਨਸ਼ਨ ਮਿਲੀ ਆ, ਮੈਨੂੰ ਪਤਾ ਲੱਗਿਆ, ਤੂੰ ਮੈਨੂੰ ਦੇ ਦੇ ਪੈਸੇ ਬੇਬੇ, ਬੇਬੇ ਹੈ ਬੇਬੇ ਮੈਨੂੰ ਪੈਸੇ ਦੇ ਦੇ, ਉਹ ਦੇ ਦੇ ਬੇਬੇ ਪੈਸੇ ਮੈਨੂੰ, ਮੈਨੂੰ ਕੁਛ ਹੋ ਜਾਊਗਾ, ਪੈਸੇ ਦੇ ਦੇ ਬੇਬੇ, ਪੈਸੇ ਦੇ ਦੇ ਮੈਨੂੰ, ਪਤਾ ਮੈਨੂੰ ਪਤਾ ਲੱਗਿਆ ਪੈਨਸ਼ਨ ਆ ਤੇਰੇ ਕੋਲ ਬੇਬੇ, ਤੂੰ ਪੈਨਸ਼ਨ ਲੈ ਕੇ ਆਈ ਆ ਬੇਬੇ, ਬੇਬੇ ਆ ਦੇ ਬੇਬੇ ਪੈਸੇ, ਬੇਬੇ ਬੇਬੇ ਪੈਸੇ ਬੇਬੇ ਦੇ ਦੇ ਢਾਈ ਸੌ ਰੁਪਈਆ ਬੇਬੇ, ਮੈਨੂੰ ਕੁਛ ਹੋ ਜਾਊਗਾ ਬੇਬੇ, ਮੇਰੀ ਮੇਰੀ ਜਾਨ ਨਿਕਲੀ ਜਾਂਦੀ ਹੈ ਬੇਬੇ, ਬੇਬੇ, ਬੇਬੇ ਛੱਡ ਤੂੰ ਰੋਟੀ ਰੋਟੀ ਨੂੰ ਛੱਡ ਤੂੰ, ਮੈਨੂੰ ਮੈਨੂੰ ਨਹੀਂ ਪਤਾ ਰੋਟੀ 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 ਦਾ ਨਹੀਂ ਮੈਨੂੰ ਪਤਾ, ਮੈਨੂੰ ਪੈਸੇ ਦੇ ਦੇ ਬੇਬੇ, ਬੇਬੇ ਮੈਨੂੰ ਮੈਂ ਬਸ ਮੈਂ ਨਸ਼ਾ ਕਰਨਾ ਬੇਬੇ, ਬੇਬੇ ਹਾਂ ਮੈਨੂੰ ਪੈਸੇ ਦੇ ਦੇ।
ਹਾਂ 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 ਪੁੱਤ ਹੁਣ ਹੈ ਨਹੀਂ ਘਰੇ, ਕੁਛ ਵੀ ਹੈ ਨਹੀਂਗਾ। ਹਾਂ ਹਾਂ ਅੱਛਾ, ਹਾਂ। ਹੈ ਨਹੀਂ, ਹੈ ਨਹੀਂ ਪੁੱਤ, ਪੈਸੇ ਕਿੱਥੇ ਆ? ਕਦੋਂ ਹੈ ਨਹੀਂ, ਕੋਈ ਪੈਸਾ ਨਹੀਂ ਘਰੇ। ਇਹ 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 ਪੈਸੇ, ਹਾਂ, ਕੁਛ ਖਾਣਾ ਨਹੀਂ, ਕੱਲ ਦੀ ਪਰਸੋਂ ਦੀ ਰੋਟੀ ਨਹੀਂ ਖਾਧੀ। ਹਾਂ, ਮੈਂ ਮੈਂ ਵੀ ਕੁਝ ਆਪਾਂ ਖਾਣਾ ਪੀਣਾ ਕਰੇ, ਰੋਟੀ ਟੋਕ, ਕੋਈ ਸੌਦਾ ਨਹੀਂ, ਕੋਈ ਕੁਛ ਨਹੀਂ ਘਰੇ, ਡੱਕਾ ਵੀ ਹੈ ਨਹੀਂਗਾ। ਤੇ ਹੁਣ ਇਹ ਤੈਨੂੰ ਪੈਸੇ ਦੇ ਦੂੰਗੀ, ਫਿਰ ਆਪਾਂ ਖਾਵਾਂਗੇ ਕੀ? ਮੈਂ ਕਿੱਥੋਂ ਖਾਵਾਂਗੀ?
ਨਹੀਂ ਨਹੀਂ ਮੈਂ ਮੈਂ ਨਹੀਂ ਰੋਟੀ ਖਾਣੀ ਬੇਬੇ, ਨਹੀਂ ਨਹੀਂ ਬੇਬੇ ਮੈਨੂੰ ਪੈਸੇ ਦੇ ਦੇ ਬੇਬੇ, ਬੇਬੇ,
ਮੈਨੂੰ ਮਾਰ ਦੇ, ਆ ਲੈ ਚੱਕ। ਹਾਂ, ਮੈਨੂੰ ਮਾਰ ਜਾ, ਮਾਰ ਦੇ।
ਬੇਬੇ ਮੈਨੂੰ ਪੈਸੇ ਦੇ ਦੇ ਬੇਬੇ।
ਆ ਚੱਕ, ਢਾਈ ਸੌ ਰੁਪਈਆ ਮਿਲਿਆ ਸੀਗਾ।
ਹਾਂ ਹਾਂ ਲੈ ਆਪਣਾ ਬਣ ਗਿਆ ਕੰਮ।
ਹਾਂ, ਅੱਗੇ ਤੇਰਾ ਪਿਓ ਐਵੇਂ ਮਰ ਗਿਆ।
ਹਾਂ ਬੇਬੇ, ਕੰਮ ਬਣ ਗਿਆ ਆਪਣਾ ਹੁਣ।
ਨਸ਼ਿਆਂ ਨਾਲ ਹੀ। ਤੇ ਮੈਨੂੰ ਵੀ ਕੁਛ ਜ਼ਹਿਰ ਦੇ ਜਾ, ਮੈਂ ਉਹਦੇ ਤੈਥੋਂ ਪਹਿਲਾਂ ਹੀ ਮਰ ਜਾਵਾਂ, ਮੈਂ ਤੁਹਾਨੂੰ ਵੇਖਾਂ ਹੀ ਨਾ, ਵੇਖਾਂ ਹੀ ਨਾ ਤੈਨੂੰ।
ਤੇ ਹੁਣ ਮੈਂ ਜਾ ਕੇ ਇਹਨਾਂ ਦਾ ਇਹਨਾਂ ਦਾ ਨਸ਼ਾ ਕਰੂੰਗਾ ਹੁਣ ਮੈਂ। ਹਾਂ ਬੇਬੇ, ਬੇਬੇ ਹੁਣ ਮੈਂ
ਹਾਂ, ਮੈਂ ਤੈਨੂੰ ਬੜੀ ਮੁਸ਼ਕਲ ਦੇ ਨਾਲ ਪਾਲਿਆ ਸੀ, ਬੜੀ ਮੁਸ਼ਕਲ ਦੇ ਨਾਲ ਪਾਲਿਆ, ਜੱਟਾਂ ਦਾ ਗੋਹਾ ਸਿੱਟ ਕੇ ਪੜ੍ਹਾਇਆ ਲਿਖਾਇਆ।
ਆਪਾਂ ਨੂੰ ਬੇਬੇ ਬਸ ਬਸ ਬੇਬੇ
ਮੈਨੂੰ ਨਹੀਂ ਸੀ ਪਤਾ ਵੀ ਤੂੰ ਆ ਗੰਦੀ ਮਹਿਫਲ ਦੇ ਨਾਲ ਰਲ ਜਾਏਂਗਾ।
ਬੇਬੇ ਬਸ ਹੁਣ ਬੇਬੇ ਮੈਂ ਮੈਂ
ਹਾਂ, ਮੈਨੂੰ ਬਹੁਤ, ਮੈਂ ਬਹੁਤ ਦੁਖੀ ਹਾਂ।
ਬੇਬੇ ਆਪਣਾ ਕੰਮ ਬਣ ਗਿਆ ਬਸ।
ਹਾਂ, ਵੇ ਤੈਨੂੰ ਤਾਂ ਨਸ਼ਿਆਂ ਦੀ ਲੋੜ ਆ, ਤੈਨੂੰ ਮਾਂ ਦੀ ਲੋੜ ਨਹੀਂ।
ਹਾਂ ਉਹ ਬੇਬੇ ਕੋਈ ਗੱਲ ਨੀ, ਕਿਹੜਾ ਉਹਨਾਂ ਦਾ ਉਹ ਬਸ ਕੋਈ ਨਾ, ਬਸ ਹੁਣ ਮੇਰਾ ਅੱਜ ਦਾ ਜੁਗਾੜ ਬਣ ਗਿਆ ਹੁਣ, ਬਸ ਕੋਈ ਨਾ, ਬਸ ਕੋਈ ਨਾ।
ਹਾਂ, ਮਾਂ ਦਾ ਤੈਨੂੰ ਕੋਈ, ਹਾਂ, ਤੇਰਾ ਜੁਗਾੜ ਬਣ ਗਿਆ ਤੇ ਮਾਂ ਦੀ ਅੱਜ ਤੈਨੂੰ ਲਾਸ਼ ਹੀ ਮਿਲੂਗੀ, ਤੈਨੂੰ ਜਿਉਂਦੀ ਨਹੀਂ ਮਿਲਣੀ।
ਉਹ ਬੇਬੇ ਐਂ ਕਾਹਤੋਂ ਕਹਿੰਨੀ ਆ ਬੇਬੇ, ਤੇਰੇ ਬਿਨਾ ਮੇਰਾ ਕੌਣ ਆ ਬੇਬੇ, ਕੌਣ ਆ ਬੇਬੇ ਤੇਰੇ ਬਿਨਾ, ਤੇਰੇ ਬਿਨਾ ਕੁਝ ਨਹੀਂ ਹੈਗਾ।
ਉੱਠ
ਨੀ ਕੌਣ ਆ ਮੇਰਾ ਬੇਬੇ, ਤੇਰੇ ਬਿਨਾ ਕੌਣ ਆ ਮੇਰਾ
ਪੁੱਤ, ਤੂੰ ਹੀ ਮੇਰਾ ਸਹਾਰਾ, ਤੇਰਾ ਹੀ ਮੈਂ ਸਹਾਰਾ ਮੰਨਦੀ।
ਬੇਬੇ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਬੇਬੇ, ਮੈਂ- ਮੈਂ ਮਾੜੀ ਸੰਗਤ ਦੇ ਵਿੱਚ ਫਸ ਗਿਆ, ਬਹੁਤ ਵੱਡੀ ਗਲਤੀ ਹੋ ਗਈ
ਹਾਂ ਹਾਂ, ਅੱਛਾ ਅੱਛਾ ਪੁੱਤ, ਫੇਰ ਹੁਣ ਹੁਣ ਕੀ ਬਣੂ?
ਬੇਬੇ। ਬੇਬੇ ਤੇਰੇ ਬਿਨਾ ਕੋਈ ਨਹੀਂ ਹੈਗਾ ਬੇਬੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਬੇਬੇ। ਬੇਬੇ ਮੈਂ ਇਹ ਦਲਦਲ ਦੇ ਵਿੱਚੋਂ ਵਾਪਸ ਆਉਣਾ ਚਾਹੁੰਦਾ, ਮੈਂ ਆਪਣੀ ਜ਼ਿੰਦਗੀ ਸਹੀ ਤਰੀਕੇ ਨਾਲ ਜਿਉਣਾ ਚਾਹੁੰਦਾ, ਮੈਂ ਤੇਰੇ ਨਾਲ ਰਹਿਣਾ ਚਾਹੁੰਦਾ ਬੇਬੇ।
ਹਮ, ਪੁੱਤ ਪੁੱਤ ਮੈਂ ਤਾਂ ਆਪ ਨਹੀਂ ਬਚਦੀ ਤੇਰੇ ਬਗੈਰ।
ਬੇਬੇ ਮੈਂ ਇਹ ਚੀਜ਼ਾਂ ਤੋਂ ਛੁ- ਛੁਟਕਾਰਾ ਪਾਉਣਾ ਚਾਹੁੰਦਾ ਬੇਬੇ।
ਹਾਂ ਹਾਂ
ਬੇਬੇ ਮੈਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਬੇਬੇ, ਤੇਰੇ ਬਿਨਾ ਮੇਰਾ ਕੋਈ ਨਹੀਂ ਹੈਗਾ ਬੇਬੇ, ਮੈਂ ਤੇਰੇ ਨਾਲ ਹੀ ਰਹਿਣਾ ਚਾਹੁੰਦਾ
ਹਾਂ ਹਾਂ ਪੁੱਤ, ਆਪਣੀ ਆਪਣੀ ਜ਼ਿੰਦਗੀ ਕਿਵੇਂ ਇਹ ਨਵੀਂ ਸ਼ੁਰੂ ਹੋਊਗੀ?
ਬੇਬੇ। ਮੈਂ ਸਾਰਾ ਕੁਝ ਛੱਡ ਦਿੰਦਾ ਬੇਬੇ।
ਹਾਂ,
ਬੇਬੇ ਆਹ ਲੈ ਢਾਈ ਸੌ ਰੁਪਈਆ, ਅੱਜ ਤੋਂ ਬਾਅਦ ਮੈਂ ਕੋਈ ਵੀ ਗਲਤ ਕੰਮ ਨਹੀਂ ਕਰੂੰਗਾ ਬੇਬੇ।
ਫਿਰ ਆਪਣਾ ਨਾ ਗੁਰੂ ਗੁਰੂ ਘਰ ਚੱਲ ਕੇ ਇਹ ਨਵੀਂ ਜ਼ਿੰਦਗੀ ਮਿਲਣੀ ਆ ਤੈਨੂੰ।
ਬੇਬੇ ਬੇਬੇ ਮੈਂ ਬੇਬੇ ਗੁਰੂ ਘਰੋਂ ਆਪਾਂ ਨਵੀਂ ਜ਼ਿੰਦਗੀ ਸਟਾਰਟ ਕਰੂੰਗਾ ਬੇਬੇ, ਮੈਂ ਸਾਰਾ ਕੁਝ ਤਿਆਗ ਦੇਣਾ ਅੱਜ ਤੋਂ ਬਾਅਦ ਬੇਬੇ, ਮੈਂ ਕਦੇ ਵੀ ਕਦੇ ਨਸ਼ੇ ਨੂੰ ਹੱਥ ਨਹੀਂ ਪਾਉਂਗਾ।
ਹਾਂ ਹਾਂ ਹਾਂਜੀ। ਹਾਂ।
ਬਸ ਬਸ।
ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਰਾ ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਆਸ਼ਾ। ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੀਰ ਨੇ ਆਪਣਾ Jagdeep Singh, ਇਹਨਾਂ ਨੇ ਨਸ਼ੇ ਦੇ ਖਿਲਾਫ ਜਿਹੜਾ ਇਹ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਹੈ ਆਪ ਸਾਰਿਆਂ ਵਾਸਤੇ। ਸੋ ਨਸ਼ੇ ਜਿਹੜੇ ਆ ਉਹ ਘਰਾਂ ਦੇ ਘਰ ਬਰਬਾਦ ਕਰ ਦਿੰਦੇ ਆ, ਉਹੀ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਸਾਨੇ। ਸੋ ਆਪ ਜੀ ਸਾਰੇ ਇਸ ਮੈਸੇਜ ਨੂੰ ਜੋ ਆਪ ਤੱਕਰ ਪਹੁੰਚਾਇਆ ਨਸ਼ਿਆਂ ਦਾ, ਇਹਨਾਂ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਹੈ ਉਹ ਸਾਡੇ ਵੀਰ ਨੇ ਪਹਿਲਾਂ ਵੀ ਨਸ਼ਿਆਂ ਦੇ ਖਿਲਾਫ ਇੱਕ ਵੀਡੀਓ ਜਿਹੜੀ ਸੀ ਉਹ ਆਪ ਸੰਗਤਾਂ ਨਾਲ ਸ਼ੇਅਰ ਕੀਤੀ ਹੈ। ਸੋ ਇਹ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਤੇ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਆਪ ਜੀ ਹੌਸਲਾ ਅਫਜ਼ਾਈ ਕਰਨਾ। ਆਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਛੱਡੋ, ਕੋਹੜ ਵੱਢੋ।
ਕੋਹੜ ਵੱਢੋ, ਨਸ਼ਾ ਛੱਡੋ।
ਕੋਹੜ ਵੱਢੋ।